ਤੀਹ ਤਲਾ ਮੈਂ ਇਹਦਾ। ਇਹ ਤਾਂ ਤੱਲੀ ਦਾਨ ਉਹ ਤੋਂ ਦੀ ਖਾਨ ਮਗਰ ਪਿਆ ਫਿਰਦਾ ਤੰਦ ਦਾ ਕਹਿੰਦਾ ਮੇਰਾ ਲੈਤਾ ਤਾਂ ਦੇ ਤੋਨੂੰ ਬਾਦਬਾਨਾ, ਤੇ ਉਧਰੋਂ ਇੱਕ ਦੂਦਾ ਉਹ ਸਾਲਾ ਨਵਾਂ ਜਿਹਾ ਮੁੰਡਾ ਕਿਹੜਾ ਆਪਣਾ ਅਰਜਨ ਢਿੱਲੋਂ, ਇੱਕ ਤਾਂ ਦਿਨੋਂ ਦਿਨ ਛੁਕਦਾ ਜਾਂਦਾ ਕੰਜਰ ਦਾ। ਉਹ ਕਹਿੰਦਾ ਨਿੰਮੋ ਨਾ ਮੇਰਾ ਲੇਤਾ ਦਾ, ਤੇ ਮੈਂ ਕਿੱਥੇ ਕਿੱਥੇ ਜਾਵਾਂ। ਆ ਸਾਡੇ ਪਿੰਡ ਵਾਲੇ ਦਾ ਦੇਖਦਾ ਕੰਜਰ ਦਾ, ਇਹ ਥੜੇ ਦਾ ਪਹਿਲਾਂ ਲਾਂਭਾ ਲਾਉਣਾ ਪਊਗਾ, ਇਹਦਾ ਹੱਲ ਦੱਸਦੇ ਥੜੇ ਦਾ, ਫੇਰ ਤੋਂ ਹੀ ਗੱਲ ਬਣੂਗੀ। ਚੱਲ ਅੱਜ ਥੜੇ ਨੂੰ ਦਿਖਾ ਦਈਏ, ਅੱਜ ਇਹਦਾ ਥੜੇ ਦਾ ਅੱਧ ਲਾਂਭਾ ਲਾ ਹੀ ਦੇਣਾ। ਇਹਦਾ ਵੀ ਹੁੰਦਾ ਨਹੀਂ ਤੰਦਰ ਦਾ, ਬਹੁਤ ਦੌਰ ਮਾਰਿਆ ਮੈਂ, ਘਰੇ ਹੀ ਹੋਊਗਾ, ਵੇਖਦੇ ਆ ਕਰਦੇ ਆ ਦਰ ਇਹਦੇ ਨਾਲ। ਉਹ ਬੈਠਾ ਕੰਧ ਦਾ ਮੰਜੇ ਤੇ, ਉਹ ਬੈਠਾ ਇਹ ਡੋਲੇ ਖਾਈ ਜਾਂਦਾ, ਡੱਕਿਆ ਬੈਠਾ ਦਿਨੇ ਹੀ ਕੰਦਰ ਦਾ। ਆ ਬੈਠਾ ਥੜਾ, ਉਹ ਕਿਵੇਂ ਆ ਥੜਿਆ?
ਉਹ ਠੀਕ ਆ, ਠੀਕ ਆ। ਉਹ ਆਓ ਵੀ ਵਿਚੋਲਾ ਸਾਹਿਬ।
ਹਾਂ।
ਉਹ ਕੀ ਹਾਲ ਚਾਲ ਨੇ ਤੁਹਾਡੇ?
ਠੀਕ ਆ, ਠੀਕ ਆ।
ਠੀਕ ਹੋ?
ਹਾਂ।
ਇਹ ਮੈਂ ਕੁਰਸੀ ਲਿਆ ਕੇ ਦੇਣਾ, ਖੜ ਜਾਓ।
ਲਿਆ ਲਿਆ।
ਉਹ ਬੱਲੇ ਵੀ ਬੱਲੇ, ਉਹ ਮਸਾਂ ਵਿਚੋਲਾ ਆਇਆ ਘਰੇ। ਲਓ ਵੀ ਆ ਲਓ, ਆ ਵਿਚੋਲਾ ਸਾਹਿਬ ਬੈਠੋ ਇੱਥੇ। ਲਓ ਲਓ ਲਓ, ਸਾਫ਼ ਕਰ।
ਲੈ ਲਿਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੰਦੀ ਆ ਕੁਰਸੀ, ਇੱਕ ਮਿੰਟ ਸਾਫ਼ ਕਰਦਾ।
ਬਸ।
ਉਹ ਸਾਫ਼ ਕਰਦਾ ਆ।
ਜਾਣ ਦੇ, ਬਸ ਕਰ ਬਸ।
ਬੈਠੋ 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 ਇੱਥੇ ਬੈਠੋ। ਆਓ ਵੀ ਬੱਲੇ, ਅੱਜ ਤਾਂ ਕਹਿੰਦੇ ਹੁੰਦੇ ਨਾ ਕੀੜੀਆਂ ਘਰ ਨਰੈਣ ਆਇਆ, ਸਹੁੰ ਲੱਗੇ ਉਹੀ ਗੱਲ ਹੋ ਗਈ ਅੱਜ ਤਾਂ।
ਹੋਰ ਸੁਣਾ।
ਮੈਂ ਵਿਚੋਲਾ ਸਾਹਿਬ ਤੁਹਾਨੂੰ ਪਹਿਲਾਂ ਮਾੜੇ ਸੀ, ਪਰ ਤੁਹਾਨੂੰ ਵੇਖ ਕੇ ਐਂ ਬਾਗੋ ਬਾਗ ਹੋ ਗਿਆ ਚਿੱਤ ਮੇਰਾ।
ਉਹ ਬਣੀ ਗੱਲ ਕੋਈ ਤੇ ਤੇ
ਉਹ ਨਹੀਂ ਵਿਚੋਲਾ ਸਾਹਿਬ, ਤੁਸੀਂ ਬਣਾਉਣੀ ਆ ਗੱਲ।
ਹੈਂ?
ਉਹ ਤੁਸੀਂ ਗੱਲ ਬਣਾਉਣ ਵਾਲੇ ਹੋ।
ਬਣਾਈਏ ਫਲੱਦ ਹੈਂ?
ਆਏ ਆ ਆ, ਬਹੁਤ ਬਹੁਤ ਤੁਹਾਡੇ ਮੂਹਰੇ ਹੱਥ ਜੋੜੇ ਫਿਰ ਤਾਂ ਮੈਂ ਆ ਜ਼ਿਆਦਾ ਮਨ ਖੁਸ਼ ਕਰਤਾ ਤੂੰ।
ਕਰਦਾ ਉਹ ਬਸ ਬਸ ਦਾਨ ਦੇ ਕਰ ਕਰ- ਕਰਦਾ ਪਟਾਰੀ ਤੋਂ, ਪਰ ਮੈਂ ਕਰਦਾ ਕਰਦਾ ਐ ਦਵਾਂ ਤੇਰਾ ਪਟੋਲਾ ਗੱਲ ਕਿਹੜੀ ਇੱਧਰ, ਤੈਨੂੰ ਪਤਾ ਵੱਡੇ ਵੱਡੇ ਤਾਂ ਆਪਾਂ ਕਾਏ ਲੈਤੇ ਹੈਂ।
ਆਏ ਹਾਏ ਹਾਏ ਹਾਏ, ਨਾਗ ਰੱਖੀ ਬੈਠੇ ਹੋ ਪਟਾਰੀ 'ਚ। ਆਏ ਹਾਏ ਓਏ ਆਏ, ਓ ਵਿਚੋਲਾ ਸਾਹਿਬ ਮਨ ਖੁਸ਼ ਕਰਤਾ ਤੁਸੀਂ।
ਹਾਂ, ਇਹ ਆ ਦੇਖ, ਇਹ ਹੈ
ਹਾਂ, ਹਾਏ ਓਏ, ਉਹ ਤੁਹਾਡੀ ਨੂੰ, ਉਹ ਤੁਹਾਡੀ ਨੂੰ, ਉਹ ਵਿਚੋਲਾ ਸਾਹਿਬ ਸੋਹਣੀ ਤਾਂ ਬਹੁਤ ਆ ਬਾਈ।
ਆ ਦੇਖ। ਹਾਂ, ਐ, ਕੋਕਾ।
ਹਾਏ ਕਿਆ ਬਾਤ ਹੈ ਜੀਤਿਆ, ਸੋਹਣੀ ਤਾਂ ਬਹੁਤ ਆ ਵੀ, ਹੈ ਤਾਂ ਕੋਕਾ, ਪਰ ਇਹ ਬਲੈਕ ਐਂਡ ਵਾਈਟ ਜੀ ਕਾਹਤੋਂ ਦਿੰਦੀ ਐ, ਇਹ ਚਿੱਟੀ ਕਾਲੀ ਜੀ ਕਾਹਤੋਂ ਆ?
ਹਾਂ ਹਾਂ, ਚਿੱਟੀ ਕਾਲੀ ਅਹ ਤੈਨੂੰ ਦਾ ਦੇੜੇ ਤਾਂ ਆਪਣਾ ਤੇਰੇ ਲੱਤ ਨਾ ਨਾ ਤੇ ਦਿਨੀ ਤੇਰੀ ਉਮਰ ਅਠੱਤੀ ਤਾਲੀ ਹੋ ਗਈ ਤੇ ਤੈਨੂੰ ਚਿੱਟੀ ਤਾਲੀ ਦੁੜਦੀ ਆ, ਤੇ ਤੂੰ ਤੂੰ ਸ਼ੁ- ਸ਼ੁਕਰ ਕਰ ਤੂੰ ਹੋਤੀ ਤਾਈ ਦਾ ਤੈਨੂੰ ਦੱਤ ਹੈਂ।
ਹਾਂ ਹਾਂ, ਨਹੀਂ ਉਹ ਤਾਂ ਗੱਲ ਤੇਰੀ ਠੀਕ ਆ, ਪਰ ਮੈਨੂੰ ਕੋਈ ਹੋਰ ਦਿਖਾ ਦੇ ਜੀਤਿਆ, ਇੰਨੀਆਂ ਫੋਟੋਆਂ ਚੱਕੀ ਫਿਰਦਾ।
ਹਾਂ, ਉਹ ਦਿੱਤਨੀ ਆ ਤੂੰ, ਉਹ ਦਿਖਾ ਦਿੰਨੇ ਆ।
ਹਾਂ,
ਆ ਤੇਰੀ ਆ ਗਈ ਇਹ ਤਾਂ।
ਉਹ ਤੁਹਾਡੀ ਨੂੰ ਏ, ਉਹ ਕਿੰਨੀ ਸੋਹਣੀ ਆ ਇਹ ਜੀਤਿਆ।
ਹਾਂ, ਉਹ ਰੁਕ ਜਾ, ਨੱਕਦਾ ਤੂੰ ਨੱਕਦਾ ਓਏ ਇਹ ਤਾਂ ਉਹ ਨਹੀਂ ਆਪਣਾ ਮੁੰਡਾ ਨਵਾਂ ਦਾ ਦਾਣੇ ਦਉਂਦਾ, ਉਹ ਕੀ ਜਿਹੜਾ ਅ, ਮੱਛੀ ਦੇ ਅੱਖ 'ਚ ਤੀਰ ਦਾ ਲਾਇਆ ਸੀ ਜਿਹਨੇ, ਉਹ ਉਹ ਕੀ ਸੀ ਅ- ਅਰ- ਅਰਜਨ ਅਰਜਨ ਢਿੱਲੋਂ।
ਹਾਂ। ਅਰਜਨ ਢਿੱਲੋਂ। ਹਾਂ।
ਓਏ ਇਹ ਤਾਂ ਉਹ ਉਹ ਤੈਨੂੰ ਮਿਲਿਆ ਤੇ ਲੈਤਾ ਲੈ ਗਿਆ ਮੈਂ, ਇਹ ਇਹ ਤਾਂ ਉਹਨੂੰ ਦਿਖਾਉਣੀ ਆ। ਇਹ ਇਹ ਤਾਂ ਉਹਦੇ ਆ ਤੇ ਤੈਨੂੰ ਮੈਂ ਤੈਨੂੰ ਹੋਰ ਦਿਖਾ ਦਿੰਦਾ ਤੈਨੂੰ ਮੈਂ।
ਅੱਛਾ।
ਹਾਂ ਤੈਨੂੰ ਉਹ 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 ਪੁੱਤ ਨਾ ਉਹ ਪਿੱਤੇ ਪਿਆ ਵਾ, ਇਹ ਤਾਂ ਤੂੰ ਕਰਾਉਣਾ ਆਪਾਂ ਉਹਨੂੰ ਤੇ ਤੈਨੂੰ ਹੋਰ ਹੋਰ ਦਿਖਾਉਣਾ ਤੈਨੂੰ ਮੈਂ।
ਓਏ ਵੀ ਬੜਾ ਵੱਡਾ ਕੰਮ ਆ ਇਹਦੇ ਨਾਲ। ਹਾਏ ਠੀਕ ਆ, ਹੋਰ ਦਿਖਾ ਦੇ, ਬਾਹਲਾ ਕੋ ਚੱਕੀ ਫਿਰਦਾ ਤੂੰ ਤਾਂ।
ਹਾਂ ਹੋਰ ਦਿਖਾਉਣਾ ਤੈਨੂੰ ਮੈਂ। ਹੂੰ ਉਹ ਦੱਸ ਦਿੰਦੇ ਆ ਤੈਨੂੰ।
ਹਾਂ।
ਇਹ ਆ ਤੇਰੀ ਆਦੀ ਇਹ
ਉਹ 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 ਢਕਲਾ ਢਕਲਾ ਕੰਜਰ ਦਿਆ, ਉਹ ਇਹਦਾ ਪਾਈ ਕੁਛ ਨੀ।
ਹਾਂ
ਉਹ ਇਹ ਤਾਂ ਸਾਰੇ ਪਿੰਡ ਦੇ ਨਿਆਣੇ ਕੀ ਬੁੱਢੇ ਕੀ ਜਵਾਨ ਤਾਂ ਸਾਰੇ ਪਿੱਛੇ ਲਾਈ ਫਿਰੂ।
ਉਹ ਉਹ ਟਿਕਦਾ ਤੂੰ, ਟਿਕਦਾ ਟਿਕਦਾ ਤੂੰ।
ਉਹ ਮੇਰੇ ਤਾਂ ਦੀ ਸਹੀ।
ਉਹ ਤੰਦਲ ਦਾ ਇਹ ਤਾਂ ਆਪਣਾ ਉਹ ਮੁੰਡਾ ਨਹੀਂ ਤੇਰਾ ਦਾਣੇ ਦਾ ਉਹ ਜੀਤਾਨ, ਉਹ ਕਹਿੰਦਾ ਮੈਂ ਲਾਈਟ ਤਾਦਾ ਇਹ ਮੈਂ ਲੈ ਕੇ ਆਉਣੀ ਤੇ ਇਹ ਤਾਂ ਉਹਦੇ ਹੱਥ ਤੇ ਰੇਤਾ ਲੈ ਤੇ ਤੱਲਿਆ ਮੈਂ ਉਹਦੇ ਹੱਥ ਤੇ ਲਿਆਂਦੀ ਆ ਇਹ ਭਾਤ ਤੇ।
ਅੱਛਾ ਜੀ ਖਾਨ। ਹਾਂ, ਆ ਕਹਿੰਦਾ ਵੀ ਹੁੰਦਾ ਉਹ।
ਤੈਨੂੰ ਆ ਤੈਨੂੰ ਪਤਾ ਦਾ ਵੱਡੇ ਵੱਡੇ ਰੇਤੇ ਤਾਉਣਾ ਮੈਂ, ਤੂੰ ਦਾਣਦਾ
ਹਾਂ, ਬਾ ਤੇਰਾ ਹੀ ਸਾਰਾ ਜੀਤਿਆ ਹੁਣ।
ਉਹ ਤੈਨ ਤੈਨ ਤਾਂ ਤੋਂ ਲੈਣਾ ਦਿੱਤਾ ਬੈਠਾ ਨਾ।
ਹਾਂ
ਮੈਂ ਤੈਨੂੰ ਹੁਣ ਨਾ ਬ- ਅਦਲੀ ਵਾਰੀ ਮੈਂ ਤੈਨੂੰ ਹੋਰ ਲਾ ਕੇ ਦਊਂਗਾ ਫਿਰ। ਆ ਤੈਨੂੰ ਆਤੇ ਲਿਆਂਦੀ ਸੀਗੀ।
ਲੈ ਉਹ ਜਾ ਕੰਜਰ ਦਿਆਂ, ਤੇ ਫਿਰ ਐਤ ਕੀ ਕੀ ਕੀਤਾ ਤੂੰ?
ਓਏ ਆ ਤੇਰੇ ਹੱਥ ਮੈਂ ਲਾਂਦੀ ਤੀ, ਤੂੰ ਤੇ ਨਾ ਬਲੈਤਨ ਬਾਈਟ ਆ ਹੁਣ ਜਿਹੜੇ ਹਿਸਾਬ ਨਾਲ ਤੇਰੀ ਉਮਰ ਆ ਤੇ ਤੇਰੇ ਤੰਦਰ ਦੇ ਹੁਣ ਤੈਨੂੰ ਬਲੈਤਨ ਬਾਈਟ ਹੀ ਚੱਲੂਗੀ।
ਉਹ ਜਾ ਯਾਰ,
ਹੋਰ ਮੈਂ ਹੁਣ ਤੈਨੂੰ ਤੱਲਾ ਤੇ ਕਿੱਥੋਂ ਲਿਆਦਾ ਮੈਂ ਛੱਤ ਲੰਗੀ ਆਲੀ ਦਾਨਾ ਤੂੰ ਐਵੇਂ ਕਰ ਕੋਈ ਨੀ, ਮੈਂ ਫਿਰ ਆ ਗਿਆ ਥੋੜੇ ਦਿਨਾਂ ਤੇ ਆ ਦੂੰ, ਫੇਰ ਮੈਂ ਆ ਦੂੰ।
ਓਏ ਹੋਏ, ਉਹ ਜੀਤਿਆ ਦਲੀ ਤੋੜਦਾ ਯਾਰਾ ਤੂੰ। ਉਹ ਜਾ, ਹੁਣ ਕਿੱਦੇ ਆਏਗਾ ਫਿਰ? ਭਾਲ ਲਾ ਯਾਰ ਵਧੀਆ ਜੀ।
ਤੂੰ ਹਾਂ
ਉਹ ਜੀਤਿਆ ਗਰੀਬ ਦਾ ਰੋਟੀ ਪਾਣੀ ਪੱਕਦਾ ਹੋ ਜੂ ਯਾਰ।
ਉਹ ਤੋਨੀ ਮੈਂ ਫੇਲ ਆਉਂਗਾ, ਫੇਲ ਫੇਲ ਆਉਣਾ ਮੈਂ ਤੇਰੇ ਹੱਥੇ ਭਾਤੇ ਤੇ
ਭਾਲ ਲਾ ਯਾਰ ਭਰਾ ਬਣ ਕੇ। ਉਹ ਕੰਜਰ ਦਾ ਦਸ ਕੁ ਦਿਨਾਂ ਬਾਅਦ ਆ ਜਾਨਾ।
ਤੇਰੇ ਪਤੰਦ ਦਾ ਕੋਈ ਆਉਂਦੀ ਨਹੀਂ ਦੀ, ਮੈਂ ਫੇਰ ਲਾਉਂਗਾ।
ਓ ਯਾਰ ਕਰ ਦੇ।
ਉਹ ਦੀਤਾ ਬੈਠਾ ਦਾ ਟੈਨਸ਼ਨ ਕਾਹਤੋਂ ਲੈਨਾ ਐਵੇਂ ਬਾਲੀ ਜਾਂਦਾ ਤੂੰ।
ਓ ਯਾਰ ਦਹਿਲੀ ਤੋੜਦਾ ਪਤੰਦਰਾ।
ਉਹ ਤੇਰੇ ਪਤੰਦ ਨਹੀਂ ਆਉਂਦੀ ਤਾਂ ਹੀ ਐਡਾ ਹੁੰਦਾ ਤੂੰ।
ਉਹ ਛੇਤੀ ਆ ਜੀ ਹੁਣ।
ਉਹ ਹੁਣ ਨੂੰ ਤੇਰੇ ਐਡੇ ਐਡੇ ਜਵਾਕ ਹੁੰਦੇ ਐਡੇ ਐਡੇ, ਮੰਨਦਾ ਤਾਂ ਹੈ ਨਹੀਂ ਤਿਤੇ ਦੀ ਤੂੰ।
ਉਹ ਕੀ ਕੀਤਾ ਜਾਵੇ ਫਿਰ, ਹੈਗਾ ਮੇਰਾ ਜਵਾਕ ਆ ਇਹਦਾ, ਮੇਰਾ ਭਤੀਜ ਹੈਗਾ।
ਇਹਦਾ ਤੇਰਾ ਦਬਾਤ ਹੈਗਾ ਭਤੀਜ ਤੇਰਾ, ਉਹ ਪਤਾ ਨਹੀਂ ਕੀ ਥਾਵਾ ਤੁਹਾਡਾ ਦੋਨਾਂ ਦਾ ਭਰਾਵਾਂ ਦਾ।
ਓਏ ਹੈਗਾ ਹੈਗਾ,
ਚੰਦਾ ਆ ਐਡਾ ਆ ਦੂੰਗਾ ਚੰਦਾ।
ਛੇਤੀ ਆ ਜੀ। ਆਹੋ।
ਕਿਵੇਂ ਆ ਬਰਾੜਾ?
ਉਹ ਠੀਕ ਆ ਜੀਤਿਆ, ਕੀ ਹਾਲ ਆ? ਉਹ ਕੋਈ ਰਿਸ਼ਤਾ ਸਿਰੇ ਚੜਾਇਆ ਵੀ ਆ ਕੋਈ?
ਉਹ ਲੈਤੇ ਦੀ ਤੇੜੀ ਗੱਲ ਤਾਦਾਂ ਯਾਰ, ਮੈਂ ਤਾਂ ਕੋਈ ਦਾਨਵਰ ਨਹੀਂ ਥੱਦਿਆ ਤੁਹਾਨੂੰ। ਮੱਧ ਕੋਈ ਘੋੜਾ ਕੋਈ ਤੁੱਤਾ ਕੋਈ ਬੱਤਲੀ ਕਾਂ ਸਾਰਿਆਂ ਦੇ ਰੇਤੇ ਤਾਂ ਆਏ ਆ ਮੈਂ, ਵੱਡੇ ਵੱਡੇ ਲੇਤੇ ਤੋਂ ਤੈਨੂੰ ਪਤਾ ਤਾਂ ਹੈ। ਤੁਸੀਂ ਤਾਂ ਫਿਰ ਵੀ ਬੰਦੇ ਆ ਕੰਦਾ ਦਿਓ ਐਟਰਾਂ ਤੱਕ ਤਾਂ ਤੇ ਮੈਂ ਸਿੰਗਲਾਂ ਤੱਕ ਆ ਕਲਾ ਦੂੰਗਾ, ਟੈਨਸ਼ਨ ਨਾ ਲੈ, ਬੇਫਿਕਰ ਲੈ।
ਓਏ ਮੈਨੂੰ ਲੱਗਦਾ ਸਾਡੇ ਵਾਲੇ ਛੜੇ ਨੂੰ ਰਿਸ਼ਤਾ ਕਰਾਉਂਦਾ ਫਿਰਦਾ। ਏਦੂ ਪਹਿਲਾਂ ਉਹਨੂੰ ਰਿਸ਼ਤਾ ਕਰਾਵੇ, ਆਪਾਂ ਵਿਚੋਲੇ ਹਿਸਾਬ 'ਚ ਕਰ ਲਈਏ।